ਪ੍ਰਧਾਨ ਜੀ, ਕੱਲ ਇੱਕ ਟਮਾਟਰਾਂ ਦੀ ਗੱਡੀ ਫੜੀ ਗਈ ਸੀਗੀ ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਕੱਲ ਦੁਪਹਿਰੇ ਇੱਕ ਵਜੇ ਸੈਕਟਰੀ ਸਾਹਿਬ ਸਾਡੇ ਸਾਈਨਾਥ ਫਾਰਮ ਤੇ ਆਏ ਨੇ। ਸੈਕਟਰੀ, ਸੁਪਰਵਾਈਜ਼ਰ ਗੁੰਨੀ, ਇੱਕ ਸੁਪਰਵਾਈਜ਼ਰ ਜੋਲੀ ਤੇ ਦੋ ਆਕਸ਼ਨ ਗਾਰਡ। ਇਹਨਾਂ ਨੇ ਆ ਕੇ ਸਾਡੇ ਚੌਕੀਦਾਰ ਕੋਲ ਛੋਟਾ ਗੇਟ ਖੜਕਾਇਆ, ਖੋਲ ਕੇ ਤੇ ਸਿੱਧੇ ਅੰਦਰ ਵੜ ਗਏ। ਉਸ ਤੋਂ ਬਾਅਦ ਮੈਨੂੰ ਫੋਨ ਆਇਆ ਬੇਟੇ ਦਾ ਵੀ ਸੈਕਟਰੀ ਮਾਰਕੀਟ ਕਮੇਟੀ ਆਇਆ। ਮੈਂ ਨਗਰ ਕੌਂਸਲ ਬੈਠਾ ਸੀ, ਉੱਥੋਂ ਮੈਂ ਚੱਲ ਕੇ ਪੰਜ ਮਿੰਟ 'ਚ ਹੀ ਮੈਂ ਆਪਣੀ ਫੈਕਟਰੀ 'ਚ ਪਹੁੰਚ ਗਿਆ। ਉਸ ਤੋਂ ਬਾਅਦ ਮੈਂ ਸੈਕਟਰੀ ਸਾਹਿਬ ਨੂੰ ਕਿਹਾ, ਮੈਂ ਕਿਹਾ ਬੈਠੋ ਪਾਣੀ ਪੀਓ। ਕਹਿੰਦੇ ਨਹੀਂ ਜੀ, ਇਹ ਗੱਡੀ ਕਿਵੇਂ ਖੜੀ ਹੈ? ਮੈਂ ਕਿਹਾ ਜੀ ਇਹ ਤਾਂ ਗੱਡੀ ਅਸੀਂ ਵਪਾਰ ਕਰਦੇ ਹਾਂ। ਕਹਿੰਦੇ ਜੀ ਇਹ ਗੱਡੀ ਨੂੰ ਅਸੀਂ ਉਹ ਕਰ ਲੈ ਕੇ ਜਾਣੀ ਹੈ ਨਾਲ। ਮੈਂ ਕਿਹਾ ਜੀ ਲੈ ਕੇ ਜਾਣ ਵਾਲਾ ਤਾਂ ਕੋਈ ਉਹ ਲਾ ਹੀ ਨਹੀਂ ਹੈਗਾ, ਤੁਸੀਂ ਮਾਲ ਚੜਾ ਲਓ, ਗੱਡੀ ਨੰਬਰ ਲਿਖ ਲਓ, ਜਿੰਨੀ ਕਰੇਟ ਹੈਗੀ ਲਿਖ ਲਓ। ਕਹਿੰਦੇ ਨਹੀਂ ਜੀ ਅਸੀਂ ਗੱਡੀ ਲੈ ਕੇ ਜਾਣੀ ਹੈ। ਮੈਂ ਕੋਈ ਗੱਲ ਨਹੀਂ ਜੀ, ਪੰਦਰਾਂ ਮਿੰਟ ਦਾ ਸਾਨੂੰ ਟਾਈਮ ਦੇ ਦਿਓ ਜੀ, ਰੱਸੇ ਤਰਪਾਲਾਂ ਦੁਬਾਰਾ ਪਵਾ ਦਿੰਦੇ ਹਾਂ ਤੇ ਤੁਸੀਂ ਗੱਡੀ ਲੈ ਜਾਓ। ਕਹਿੰਦਾ ਜੀ ਅਸੀਂ ਇਸ ਤਰ੍ਹਾਂ ਨਹੀਂ ਗੱਡੀ ਲੈ ਕੇ ਜਾਣੀ। ਬੜੇ ਰੋਪ ਨਾਲ ਬੋਲਿਆ ਮੇਰੇ ਨਾਲ ਵੀ ਮੈਂ ਐਸਐਚਓ ਸਿਟੀ ਤੇ ਫੋਰਸ ਬੁਲਾਈ ਹੈ, ਅਸੀਂ ਫੋਰਸ ਨਾਲ ਗੱਡੀ ਲੈ ਕੇ ਜਾਵਾਂਗੇ। ਮੈਂ ਕੋਈ ਗੱਲ ਨਹੀਂ ਜੀ। ਅੱਧੇ ਘੰਟੇ ਬਾਅਦ ਜਾਂ ਪੱਚੀ ਮਿੰਟ ਬਾਅਦ ਐਸਐਚਓ ਸਾਹਿਬ ਆਪਣੀ ਪੂਰੀ ਟੀਮ ਦੇ ਨਾਲ ਉੱਥੇ ਆਏ। ਉਹਨਾਂ ਨੇ ਮੌਕਾ ਦੇਖਿਆ। ਮੌਕਾ ਦੇਖ ਕੇ ਤੇ ਸਾਨੂੰ ਉਹਨਾਂ ਨੇ ਪੁੱਛਿਆ ਸੀਗਾ ਜੀ ਅਸੀਂ ਆਹ ਸਾਡਾ ਸਾਈਨਾਥ ਦਫ਼ਤਰ ਜਿਹੜਾ ਜੀ ਉਹ ਇਹ ਸ਼ਕ- ਸ਼ਕਤੀ ਟ੍ਰੇਡਿੰਗ ਕੰਪਨੀ ਵਾਲੇ ਨੇ ਸ਼ੈੱਡ ਤੇ ਦਫ਼ਤਰ ਸਾਡੇ ਕੋਲ ਕਿਰਾਏ ਤੇ ਲੈ ਰੱਖਿਆ। ਇਹ ਸਾਡਾ ਭਤੀਜਾ ਹੈ ਜੀ, ਨਾਲੇ ਇਹ ਸਾਡੇ ਕੋਲ ਇੱਥੇ ਕੰਮ ਕਰਦਾ ਵੀ ਆਪਣਾ ਟਮਾਟਰ ਦਾ ਵਪਾਰ। ਸਾਡੇ ਕੋਲ ਲਾਇਸੈਂਸ ਹੈ ਐਮ ਐਸ ਐਮ ਦਾ, ਜੋ ਕਿ ਅਸੀਂ ਪੰਜਾਬ ਦੇ ਵਿੱਚ ਮੰਡੀਆਂ ਦੇ ਵਿੱਚ ਸਪਲਾਈ ਕਰਦੇ ਹਾਂ। ਨਾਲੇ ਜਿਹੜੀ ਇਹ ਫੀਸ ਹੈ ਨਾ ਜੀ, ਜੋ ਸਾਡੇ ਕੋਲ ਕਹਿੰਦਾ ਧੱਕ ਸਾਡੇ ਨਾਲ ਧੱਕਾ ਕਰਦਾ ਹੈ ਵੀ ਸਾਨੂੰ ਅੰਦਰ ਨਹੀਂ ਵੜਨ ਦਿੱਤਾ। ਸਾਡੇ ਕੋਲ ਓਨ ਫੈਕਟਰੀ ਦੇ ਵਿੱਚ ਘੱਟੋ ਘੱਟ ਪੈਂਤੀ ਕੈਮਰੇ ਲੱਗੇ ਹੋਏ ਨੇ ਜੀ। ਪੂਰਾ ਰਿਕਾਰਡ ਅਸੀਂ ਐਸਐਚਓ ਸਾਹਿਬ ਨੂੰ ਦਿੱਤਾ, ਆਪਣੀ ਮਰਜ਼ੀ ਨਾਲ ਅੰਦਰ ਗਿਆ। ਉਸ ਤੋਂ ਬਾਅਦ ਫਿਰ ਜਦੋਂ ਐਸਐਚਓ ਸਾਹਿਬ ਆ ਗਏ, ਵਾਪਸ ਆ ਗਏ। ਫਿਰ ਐਸਐਚਓ ਸਾਹਿਬ ਨੇ ਬੁਲਾਇਆ ਵੀ ਭਾਈ ਤੁਸੀਂ ਗੱਡੀ ਲੈਣਾ ਸੀ, ਲੈ ਕੇ ਕਿਉਂ ਨਹੀਂ ਜਾਂਦੇ? ਫਿਰ ਇਹ ਪੰਦਰਾਂ ਮਿੰਟ ਬਾਅਦ ਆਏ ਨੇ, ਸੁਪਰਵਾਈਜ਼ਰ ਵੀ ਤੇ ਦੋ ਆਕਸ਼ਨ ਗਾਰਡ, ਫਿਰ ਆ ਕੇ ਗੱਡੀ ਲੈ ਕੇ ਗਏ ਨੇ। ਉਸ ਤੋਂ ਬਾਅਦ ਦੋ ਵਜੇ ਤੱਕ ਕੱਲ ਸਾਡੀ ਗੱਡੀ ਇਹ ਇੱਥੇ ਬੰਦ ਕਰਕੇ, ਜਦ ਕਿ ਗੱਡੀ ਨੂੰ ਬਾਉਂਡ ਨਹੀਂ ਕਰ ਸਕਦੇ। ਜੇ ਅਸੀਂ ਗਲਤ ਹਾਂ, ਸਾਡੇ ਕੋਲ ਫੀਸ ਭਰਾ ਸਕਦੇ ਨੇ ਜਾਂ ਸਾਨੂੰ ਕੋਈ ਪਲੰਟੀ ਲਾ ਸਕਦੇ, ਕੋਈ ਜੁਰਮਾਨਾ ਲਾ ਸਕਦੇ ਨੇ। ਨਾ ਤਾਂ ਇਹਨਾਂ ਨੇ ਸਾਡੇ ਕੋਲ ਕੋਈ ਫੀਸ ਭਰਾਈ ਹੈ, ਨਾ ਸਾਡੇ ਕੋਲ ਇਹਨਾਂ ਨੇ ਪਲੰਟੀ। ਦੂਸਰੀ ਗੱਲ, ਜਿਹੜੀ ਇਹ ਸਾਡੀ ਐਮ ਐਸ ਐਮ ਦੀ ਜਿਹੜੀ ਫਰਮ ਬਣੀ ਹੋਈ ਹੈ ਸ਼ਕਤੀ ਟ੍ਰੇਡਿੰਗ ਕੰਪਨੀ, ਇਹ ਪਿੱਛੇ ਪੀਪਲ ਗਾਉਂ ਨਾਸਿਕ ਤੋਂ ਬਣੀ ਹੋਈ ਹੈ। ਇਹ ਅਸੀਂ ਮਤਲਬ ਕਿ ਹਰ ਮੰਡੀ ਮਾਲ ਭੇਜਦੇ ਹਾਂ। ਜਿਸ ਮੰਡੀ ਜਿਸ ਤਰ੍ਹਾਂ ਪਟਿਆਲਾ, ਰਾਜਪੁਰਾ, ਨਾਭਾ ਚਾਹੇ ਖੰਨਾ, ਜੋ ਵੀ ਸਾਡਾ ਪੰਜਾਬ 'ਚ ਵੀਹ ਪੱਚੀ ਮੰਡੀਆਂ 'ਚ ਮਾਲ ਜਾਂਦਾ, ਉਹ ਫੀਸ ਸਾਡੇ ਤੇ ਨਹੀਂ ਹੈਗੀ। ਫੀਸ ਜਿਹੜੀ ਦੋ ਪਰਸੈਂਟ ਹੈ, ਇੱਕ ਪਰਸੈਂਟ ਆਰਡੀਐਫ, ਇੱਕ ਪਰਸੈਂਟ ਮਾਰਕੀਟ ਫੀਸ, ਇਹ ਗਾਹਕ ਦੇ ਉੱਪਰ ਹੈ। ਜਿਸ ਆੜਤੀ ਦੇ ਕੋਲੇ ਮਾਲ ਵਿਕਦਾ, ਉਹ ਗਾਹਕ ਕੋਲ ਫੀਸ ਲੈ ਕੇ ਮਾਰਕੀਟ ਕਮੇਟੀ ਦੇ, ਜਿਸ ਤਰ੍ਹਾਂ ਅਸੀਂ ਲਕਸ਼ਮੀ ਫਰੂਟ ਕੰਪਨੀ 'ਚ ਵੇਚਦੇ ਹਾਂ, ਅਸੀਂ ਗਾਹਕ ਕੋਲ ਫੀਸ ਲੈ ਕੇ ਮਾਰਕੀਟ ਕਮੇਟੀ ਸਮਾਣੇ ਜਮ੍ਹਾਂ ਕਰਾਉਂਦੇ ਹਾਂ। ਉਸ ਤੋਂ ਬਾਅਦ ਬਾਕੀ ਮੰਡੀਆਂ ਨੇ ਵੀ ਐਸੇ ਹੀ ਸੇਮ, ਪਟਿਆਲੇ ਵਾਲੇ ਪਟਿਆਲੇ ਜਮ੍ਹਾਂ ਕਰਾਉਂਦੇ ਨੇ, ਰਾਜਪੁਰੇ ਵਾਲੇ ਰਾਜਪੁਰੇ। ਇੱਕ ਸਾਲ ਪਹਿਲਾਂ ਇਹ ਸੈਕਟਰੀ ਸਾਹਿਬ ਨੇ ਛੇ ਮਹੀਨੇ ਜਾਂ ਸਾਲ ਪਹਿਲੇ ਸਾਡੇ ਕੋਲੇ ਫਰਮ ਦਾ ਸਾਰਾ ਰਿਕਾਰਡ ਲਿਆ ਸ਼ਕਤੀ ਟ੍ਰੇਡਿੰਗ ਕੰਪਨੀ ਦਾ। ਅਸੀਂ ਸਾਰਾ ਰਿਕਾਰਡ ਦਿੱਤਾ, ਬਕਾਇਦਾ ਛੇ ਕਰੋੜ ਕੁਛ ਲੱਖ ਦੀ ਟਰਨਓਵਰ ਦਿੱਤੀ ਹੈ। ਅਗਰ ਸਾਡੇ ਤੇ ਕੋਈ ਫੀਸ ਬਣਦੀ ਹੁੰਦੀ ਜਾਂ ਸਾਡੇ ਤੇ ਕੋਈ ਕਾਰਵਾਈ ਇਹ ਕਰਨਾ ਚਾਹੁੰਦੇ ਸੀ ਤਾਂ ਉਸ ਟਾਈਮ ਵੀ ਕਰ ਸਕਦੇ ਸੀ।
ਉਸ ਤੋਂ ਬਾਅਦ ਇਹਨਾਂ ਦਾ ਹੈੱਡ ਆਫਿਸ ਹੈ ਮੰਡੀ ਬੋਰਡ। ਮੰਡੀ ਬੋਰਡ ਵੀ ਸਾਨੂੰ ਜੋ ਮਰਜ਼ੀ ਵੀ ਭਾਈ ਇਹਦੇ ਤੇ ਤੁਸੀਂ ਕੰਮ ਨਹੀਂ ਕਰ ਸਕਦੇ, ਤੁਸੀਂ ਸਾਡਾ ਲਾਇਸੈਂਸ ਲਓ ਜਾਂ ਸਾਡੇ ਕੋਲ ਫੀਸ ਬਣਦੀ ਹੈ, ਅਸੀਂ ਉਹਨਾਂ ਨੂੰ ਜਵਾਬ ਦਿੰਦੇ ਕੋਰਟ ਰਾਹੀਂ। ਸਾਡੇ ਕੋਲ ਇਹੋ ਜਿਹਾ ਕੋਈ ਨਹੀਂ ਕੀਤਾ ਗਿਆ। ਉਲਟਾ ਸਾਡੇ ਸ਼ਾਨੋਂ ਖਿਲਾਫ ਬੁਲਾ ਕੇ ਪੰਜ ਚਾਰ ਪ- ਪੱਤਰਕਾਰ, ਸਾਰੇ ਸ਼ਹਿਰ ਦੇ ਵਿੱਚ ਸਾਡੀ ਸਚਦੇਵਾ ਪਰਿਵਾਰ ਦੀ ਦੋ ਸੌ ਬੰਦਾ ਬਲੱਡਰੇਸ਼ਨ ਬੈਠਾ ਹੈ। ਔਰ ਮੈਂ ਮ- ਆਪਣਾ ਬੋਲਪੁਰ ਮਹਾਸੰਘ ਦਾ ਮੁਖੀਆ ਹੋਣ ਦੇ ਨਾਤੇ ਪੰਜਾਬ ਦਾ ਵੀ ਸੁਣਨਾ, ਇਹਨਾਂ ਨੇ ਸਾਡੀ ਜੋ ਸ਼ਾਨ ਦੇ ਖਿਲਾਫ ਮਤਲਬ ਕਿ ਸਾਡੇ ਕੱਲ ਆਪਣਾ ਸੈਕਟਰੀ ਸਾਹਿਬ ਔਰ ਚੇਅਰਮੈਨ ਸਾਹਿਬ ਜੋ ਕੀਤਾ ਹੈ, ਮੈਂ ਮਾਨਹਾਨੀ ਦਾ ਪਰਚਾ ਵੀ ਪਾਉਂਗਾ। ਔਰ ਇਹਨਾਂ ਤੇ ਜੋ ਬਣਦੀ ਹੈ, ਮੇਰੀ ਗੱਡੀ ਰੋਕੀ ਹੈ, ਇਹ ਗੱਡੀ ਨਹੀਂ ਰੋਕ ਸਕਦੇ, ਜੁਰਮਾਨਾ ਲਾ ਸਕਦੇ ਨੇ, ਫੀਸ ਭਰਾ ਸਕਦੇ ਨੇ। ਅਸੀਂ ਉਹ ਕੋਰਟ ਦੇ ਵਿੱਚ ਆਪਣਾ ਚੈਲੰਜ ਕਰਦੇ। ਹੁਣ ਵੀ ਮੈਂ ਕੋਰਟ 'ਚ ਚੈਲੰਜ ਵੀ ਕਰੂੰਗਾ ਹਾਈ ਕੋਰਟ ਦੇ ਵਿੱਚ। ਔਰ ਜੋ ਇਹਨਾਂ ਨੇ ਮੇਰੀ ਬੇਇੱਜ਼ਤੀ ਕੀਤੀ ਹੈ ਸਾਡੇ ਸਚਦੇਵਾ ਪਰਿਵਾਰ ਦੀ, ਤਾਂ ਉਹਦੇ ਤੇ ਮੈਂ ਮਾਨਹਾਨੀ ਪਰਚਾ ਵੀ ਦਊਂਗਾ ਜੀ, ਤੇ ਨਾਲੇ ਜਿਹੜੀ ਇਹ ਫੀ- ਗੱਡੀ ਵੇਚੀ ਹੈ ਇਹਦੇ ਵੀ ਬਣਦੀ ਕਾਰਵਾਈ ਕਰੂੰਗਾ। ਸਾਡੇ ਤੇ ਅੱਜ ਸਵੇਰੇ ਸਾਢੇ ਅੱਠ ਵਜੇ ਸੈਕਟਰੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਹੈ। ਮੈਂ ਕਿਹਾ ਸੈਕਟਰੀ ਸਾਹਿਬ, ਸਾਡੀ ਗੱਡੀ ਕੱਲ੍ਹ ਦੀ ਖੜੀ ਹੈ, ਇਹ ਕੱਚਾ ਮਾਲ ਹੁੰਦਾ, ਟਮਾਟਰ ਸੜ ਜੂਗਾ, ਤਿੰਨ ਦਿਨ ਦਾ ਤਾਂ ਰਸਤਾ ਹੀ ਹੈ ਜੀ। ਕੱਲ੍ਹ ਦੋ ਵਜੇ ਦੀ ਇਹਨਾਂ ਨੇ ਬੌਂਡ ਕੀਤੀ ਹੋਈ ਹੈ। ਉਸ ਤੋਂ ਬਾਅਦ ਮੇਰੇ ਨਾਲ ਧੱਕਾ ਕਰ ਰਹੇ ਸੀ, ਕਹਿੰਦੇ ਜੀ ਲਾਇਸੈਂਸ ਬਣਾਓ, ਜਦ ਕਿ ਇਹ ਲਾਇਸੈਂਸ ਅਸੀਂ ਜੋ ਅਸੀਂ ਸਮਾਣੇ ਮਾਲ ਵੇਚਦੇ ਹਾਂ ਜੀ ਮੰਡੀ ਦੀ ਹੱਦ ਦੇ ਅੰਦਰ, ਜਾਂ ਅਸੀਂ ਸਮਾਣੇ ਸ਼ਹਿਰ 'ਚ ਜੋ ਵੀ ਦੁਕਾਨਦਾਰ ਰੇਹੜੀ ਵਾਲਾ ਸਾਡੇ ਕੋਲ ਮਾਲ ਲੈਂਦਾ, ਅਸੀਂ ਲక్ష్ਮੀ ਫਰੂਟ ਕੰਪਨੀ ਦਾ ਵੀ ਲਾਇਸੈਂਸ ਲੈ ਰੱਖਿਆ ਇਹਨਾਂ ਕੋਲ, ਉਹਦੇ 'ਚ ਅਸੀਂ ਸਬਜ਼ੀ ਵੇਚਦੇ ਹਾਂ। ਵੈਸ਼ਨੂ ਫਰੂਟ ਕੰਪਨੀ 'ਚ ਅਸੀਂ ਫਰੂਟ ਵੇਚਦੇ ਹਾਂ। ਦੋਨੋਂ ਅਸੀਂ ਲਾਇਸੈਂਸ ਲੈ ਰੱਖੇ ਨੇ। ਕੋਈ ਇਹਦੇ ਕੋਲ ਆਕਸ਼ਨ ਦੀ ਪਾਵਰ ਨਹੀਂ। ਇੱਕ ਧੱਕੇ ਦੇ ਵਿੱਚ ਆ ਕੇ ਤਾਂ ਆਦਮੀ ਜੋ ਮਰਜ਼ੀ ਉਹ ਇਹ ਧੱਕਾ ਕਰ ਰਿਹਾ। ਉਹ ਅਸੀਂ ਕੋਰਟ ਦੇ ਵਿੱਚ ਜਿਹੜਾ ਮਾਨ ਉੱਥੇ ਹਾਈ ਕੋਰਟ 'ਚ ਕਰ- ਰਿਟ ਪਾਵਾਂਗੇ ਜੀ, ਜੋ ਹਾਈ ਕੋਰਟ ਫੈਸਲਾ ਕਰੂਗਾ ਸਾਨੂੰ ਉਹ ਮਨਜ਼ੂਰ।
ਤੇ ਜਿਹੜੀ ਅੱਜ ਇਹ ਮੰਡੀ ਸੈਕਟਰੀ ਸਾਹਿਬ ਨੇ ਜਿਹੜੀ ਅੱਜ ਇਹ ਨਿਲਾਮੀ ਕੀਤੀ ਹੈ, ਟ- ਬੋਲੀ ਕਰਤੀ, ਉਹ ਕਰ ਸਕਦੇ ਸੀਗੇ?
ਬਿਲਕੁਲ ਨਹੀਂ ਕਰ ਸਕਦੇ ਜੀ। ਜੁਰਮਾਨਾ ਲਾ ਸਕਦੇ ਨੇ, ਪਲੰਟੀ ਲਾ ਸਕਦੇ ਨੇ। ਨਿਲਾਮੀ ਨਾ ਅੱਜ ਤੱਕ ਹੋਈ ਹੈ ਜੀ, ਨਾ ਕਦੇ ਜ਼ਿੰਦਗੀ 'ਚ ਦੇਖੀ। ਚਾਲੀ ਸਾਲ ਹੋ ਗਏ ਜੀ ਮੈਨੂੰ ਬਿਜ਼ਨਸ ਕਰਦੇ ਨੂੰ। ਉਸ ਤੋਂ ਬਾਅਦ ਸੈਕਟਰੀ ਮਾਰਕੀਟ ਕਮੇਟੀ ਨੇ ਸਮਾਣੇ ਤਿੰਨ ਦਿਨ ਪਹਿਲਾਂ ਬਾਜ਼ਾਰ 'ਚ ਮਾਲ ਫੜਿਆ, ਉਹ ਬੰਦੇ ਨਾਲ ਕੀ ਸੈਟਿੰਗ ਕੀਤੀ ਇਹਨਾਂ ਨੇ, ਕੋਈ ਜੁਰਮਾਨਾ ਨਹੀਂ ਲਾਇਆ ਜੀ, ਕੋਈ ਉਹਦੇ ਤੇ ਕਾਰਵਾਈ ਨਹੀਂ ਕੀਤੀ। ਜਦ ਕਿ ਸਾਨੂੰ ਕੱਲਿਆਂ ਨੂੰ ਪਰਸਨਲ ਨੂੰ ਜਿਹੜੀ ਸਾਡੀ ਪਿਛਲੀ ਗੁਰੂ ਨਾਨਕ ਫਰੋਜ਼ਨ ਦੀ ਚੱਲ ਰਹੀ ਹੈ ਨਾ ਜੀ, ਉਹਦੀ ਲਾਗ ਡਾਕ ਦੇ ਵਿੱਚ ਸਾਡੇ ਤੇ ਕਾਰਵਾਈ ਕੀਤੀ।